waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਕਾ ਖਾਲਸਾ, waheguru ਜੀ ਕੀ ਫਤਿਹ ਜੀ।
ਬਾਬਾ ਜੀ, ਜੋ ਇਹ ਜੋੜ ਮੇਲੇ ਦੇ ਪ੍ਰਬੰਧ ਨੂੰ ਲੈ ਕੇ ਗੁਰਮਤਿ ਅਨੁਸਾਰੀ ਕਰਨ ਦਾ ਜਿਹੜਾ ਇਹ ਕਾਰਜ ਆਰੰਭਿਆ, ਇਹ ਅੱਜ ਐਤਕਾਂ ਨਵੇਂ ਸਾਲ ਦੇ ਵਿੱਚ ਫੇਰ ਅੱਗੇ ਵੱਧ ਚੁੱਕਿਆ।
ਜੀ ਜੀ
ਇਹ ਸਾਰੇ ਪ੍ਰਬੰਧ ਨੂੰ ਕਿਵੇਂ ਦੇਖਦੇ ਹੋ, ਜਿਹੜਾ ਕਾਰਜ ਆਰੰਭਿਆ ਹੈ ਨੌਜਵਾਨ ਮਾਲਵੇ ਜਥੇ ਨੇ ਆਰੰਭਿਆ ਤੇ ਸਿੱਖ ਜਥੇ ਜਿੰਨੇ ਹੈਗੇ ਆ, ਹੋਰ ਲਾਗ-ਪਾਸ ਦੇ ਪਿੰਡਾਂ ਵਾਲੇ ਹੋ ਗਏ, ਲੰਗਰ ਸੇਵਾਵਾਂ ਵਾਲੇ ਹੋ ਗਏ, ਇਹ ਸਾਰੇ ਕਾਰਜ ਨੂੰ ਕਿਵੇਂ ਦੇਖਦੇ ਹੋ?
waheguru ਜੀ ਜੀ Waheguru ji ਕਾ ਖਾਲਸਾ, waheguru ਜੀ ਕੀ ਫਤਿਹ।
khalsa, waheguru ji ਕੀ ਫਤਿਹ।
ਸੱਚੇ ਪਾਤਸ਼ਾਹ ਨੇ ਕੋਈ ਆਪਣੀ ਕਲਾ ਵਰਤਾਈ, ਬੇਅੰਤ ਕਿਰਪਾ ਕਰਕੇ ਸਿੱਖ ਜਥਾ ਮਾਲਵਾ ਤੋਂ ਆਪਾਂ ਨੂੰ ਪਤਾ ਹੈ ਵੀ ਕਿਸ ਤਰ੍ਹਾਂ ਬਹੁਤ ਵੱਡੇ ਪੱਧਰ 'ਤੇ ਲਗਭਗ ਪੰਜਾਹ ਸੱਠ ਪਿੰਡਾਂ ਤੋਂ ਮਤੇ ਪਵਾਏ ਪਵਾਏ ਜਾ ਜਾ ਕੇ ਉੱਦਮ ਉਪਰਾਲਾ ਕੀਤਾ, ਪ੍ਰਬੰਧਕਾਂ ਦੇ ਨਾਲ ਬੈਠਕਾਂ ਕਰ ਕਰਕੇ ਉੱਦਮ ਉਪਰਾਲਾ ਕਰਕੇ ਜਿਹੜਾ ਪਿਛਲਾ ਸਮਾਗਮ ਵੀ ਹੈ ਬਹੁਤ ਜ਼ਿਆਦਾ ਸ਼ਲਾਘਾਯੋਗ ਤਰੀਕੇ ਨਾਲ ਹੋਇਆ।
ਜੀ
ਪਰਸਨਲ ਤੌਰ 'ਤੇ ਸਾਡੇ ਉੱਥੋਂ ਡੱਬਵਾਲੀ ਤੋਂ ਸੰਗਤ ਜਿਹੜੀ ਹੈ ਉਹ ਇੱਥੇ ਆਉਂਦੀ ਹੈ ਬਾਬਾ ਜੀ ਦੇ ਸਥਾਨ 'ਤੇ, ਅਤੇ ਉਹਨਾਂ ਨੇ ਕੁਦਰਤੀ ਉਹ ਗੱਲ ਕਰ ਰਹੇ ਸੀ, ਕਹਿੰਦੇ ਜੀ ਇਸ ਹਰ ਸਾਲ ਜਾਈਦਾ, ਉਹ ਲਗਭਗ ਪੰਦਰਾਂ ਵੀਹ ਸਾਲ ਤੋਂ ਆ ਰਹੇ ਹੈ।
ਜੀ
ਕਹਿੰਦੇ ਵੀ ਇਸ ਵਾਰ ਜਦੋਂ ਅਸੀਂ ਗਏ ਹਾਂ ਉੱਥੇ ਇੱਕ ਵੱਖਰਾ ਮਾਹੌਲ ਸੀ ਅਤੇ ਬੜਾ ਸੋਹਣਾ ਪੀਸਫੁਲੀ ਬੜੇ ਆਨੰਦ ਦੇ ਨਾਲ ਸਾਰਾ ਕੁਛ ਸਾਨੂੰ ਬੜਾ ਵਧੀਆ ਲੱਗਿਆ।
ਜੀ
ਫਿਰ ਉਹਨਾਂ ਨੂੰ ਸਾਰਾ ਦੱਸਿਆ ਵੀ ਇਹ ਉੱਥੇ ਗੁਰੂ ਕੇ ਪਿਆਰੇ ਹੈ, ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ 'ਤੇ ਵੱਡੀ ਸੇਵਾ ਲਈ ਹੈ। ਔਰ ਇਸ ਵਾਰ ਵੀ ਜਿਵੇਂ ਅੱਜ ਸਾਰਿਆਂ ਨੇ ਓਟ ਆਸਰਾ ਲਿਆ ਸੱਚੇ ਪਾਤਸ਼ਾਹ ਦਾ, ਤਾਂ ਮਹਾਰਾਜ ਮਿਹਰ ਕਰਨ ਇਹ ਜੋੜ ਮੇਲੇ ਜਿਹੜੇ ਸਾਡੇ ਇਕੱਲੇ ਮੇਲੇ ਹੀ ਬਣ ਕੇ ਰਹਿ ਗਏ ਸੀ, ਜੋੜ ਮੇਲੇ ਜਿੱਥੇ ਅਸੀਂ ਗੁਰੂ ਸਾਹਿਬ ਦੇ ਚਰਨਾਂ ਨਾਲ ਵੀ ਜੁੜਨਾ ਹੈ, ਗੁਰਸਿੱਖ ਪਿਆਰੇ ਆਪਸ 'ਚ ਮੇਲ ਜੋਲ ਕਰਦੇ ਹੈ, ਗੁਰੂ ਸਾਹਿਬ ਦੇ ਜੀਵਨ ਦੀਆਂ ਵਿਚਾਰਾਂ ਹੁੰਦੀਆਂ, ਪੰਥ ਦੀਆਂ ਵਿਚਾਰਾਂ ਹੁੰਦੀਆਂ, ਤਾਂ ਇਹ ਬਹੁਤ ਵੱਡਾ ਉਪਰਾਲਾ ਹੈ।
ਜੀ
ਔਰ ਮੈਂ ਇਹ ਸੱਚੇ ਸਤਿਗੁਰੂ ਦੇ ਚਰਨਾਂ 'ਚ ਇਹੀ ਅਰਦਾਸ ਕਰੂੰਗਾ ਕਿ ਪਾਤਸ਼ਾਹ ਜਿਹੜਾ ਹੁਣ ਅੱਜ ਅਰਦਾਸ ਬੇਨਤੀ ਗਰੀਬ ਨਵਾਜ ਦੇ ਚਰਨਾਂ 'ਤੇ ਕੀਤੀ ਹੈ, ਮਹਾਰਾਜ ਸਾਹਿਬ ਇੱਥੋਂ ਇੱਕ ਐਸਾ ਉੱਦਮ ਬਖਸ਼ਣ, ਇਹ ਪ੍ਰੇਰਨਾ ਸਰੋਤ ਇਸ ਤਰ੍ਹਾਂ ਦਾ ਬਣ ਜਾਏ ਕਿ ਜਿਹੜਾ ਸਾਡਾ ਫਤਿਹਗੜ੍ਹ ਸਾਹਿਬ ਦਾ ਵੀ ਜੋੜ ਮੇਲਾ ਹੈ ਉਹ ਵੀ ਸੱਚੇ ਸਤਿਗੁਰੂ ਦੀ ਕਿਰਪਾ ਦੇ ਨਾਲ ਜਿਵੇਂ ਇੱਥੇ ਗੁਰਮਤਿ ਦੇ ਅਨੁਸਾਰ ਹੁੰਦਾ ਜਾਂਦਾ ਲਗਭਗ, ਅਤੇ ਸਤਿਗੁਰੂ ਜੀ ਇੱਥੋਂ ਫਿਰ ਸਾਨੂੰ ਅੱਗੇ ਵੀ ਜਿਹੜਾ ਹੈ ਉਹ ਉੱਦਮ ਉਪਰਾਲੇ ਕਰਨ ਦੇ ਸੱਚੇ ਪਾਤਸ਼ਾਹ ਸਿੱਖ ਜਥਾ ਮਾਲਵਾ ਨੂੰ ਅਤੇ ਸਾਰੀ ਜਿਹੜੀ ਮਾਲਵੇ ਦੀ ਸੰਗਤ ਹੈ, ਸਿੱਖ ਜਥਾ ਮਾਲਵਾ ਸਾਰਾ ਮਾਲਵਾ ਹੀ ਆ ਗਿਆ, ਗਰੀਬ ਨਵਾਜ ਪਾਤਸ਼ਾਹ ਮਿਹਰ ਕਰਨ ਤਾਂ ਸਾਰੇ ਮਿਲ ਕੇ ਹੋਰ ਵੱਡੇ ਉੱਦਮ ਉਪਰਾਲੇ ਕਰਕੇ ਤਾਂ ਗੁਰਸਿੱਖ ਮੀਤ ਚਲੋ ਗੁਰਚਾਲੀ, ਪਾਤਸ਼ਾਹ ਦੀ ਚਾਲੀ ਚੱਲਣ ਦਾ ਸੱਚੇ ਸਤਿਗੁਰੂ ਜੀ ਆਪਾਂ ਨੂੰ ਬਲ ਬਖਸ਼ਿਸ਼ ਕਰਨ, ਇਹੀ ਅਰਦਾਸ ਬੇਨਤੀ ਜੋਦੜੀ ਹੈ।
ਜੀ ਜੀ ਆਪ ਜੀ ਜਿਵੇਂ ਪ੍ਰਚਾਰ ਫੇਰੀ ਤੇ ਰਹਿੰਦੇ ਹੋ ਤੇ ਆਪ ਜੀ ਸੰਗਤਾਂ ਨੂੰ ਇਸ ਬਾਬਤ ਕਿਹੋ ਜਿਹਾ ਸੁਨੇਹਾ ਲਾਉਣਾ ਚਾਹੋਗੇ?
ਹਾਂ ਜ਼ਰੂਰ, ਸਤਿਗੁਰੂ ਜੀ ਮਿਹਰ ਕਰਨ, ਜਿੱਥੇ ਜਿੱਥੇ ਵੀ ਜਾਵਾਂਗੇ ਜ਼ਰੂਰ ਇਸ ਵਿਸ਼ੇ ਦੇ ਉੱਤੇ ਵੀ ਜ਼ਰੂਰ ਗੱਲ ਕਰਾਂਗੇ ਕਿ ਸਾਨੂੰ ਆਪਣੇ ਘਰ ਤੋਂ ਗੁਰਮਤਿ ਸ਼ੁਰੂ ਕਰਨ ਦੀ ਲੋੜ ਹੈ। ਪਹਿਲਾਂ ਆਪ ਸਾਡਾ ਜੀਵਨ ਗੁਰਮਤਿ ਅਨੁਸਾਰ ਹੋਏ, ਫਿਰ ਅਸੀਂ ਆਪਣੇ ਨਗਰ ਦੇ ਜਿਹੜੇ ਗੁਰੂ ਘਰ ਹੈ, ਜਿਹੜੇ ਅਸੀਂ ਪਿੰਡ ਵਿੱਚ ਰਹਿੰਦੇ ਹਾਂ, ਸਾਨੂੰ ਉੱਥੇ ਗੁਰਮਤਿ ਦੇ ਉੱਤੇ ਪਹਿਰਾ ਦੇਣਾ ਚਾਹੀਦਾ। ਉਦੋਂ ਉੱਠ ਕੇ ਫਿਰ ਅੱਗੇ ਦੀ ਅੱਗੇ ਸਤਿਗੁਰੂ ਜੀ ਕਿਰਪਾ ਕਰਨ ਤਾਂ ਸਾਰੇ ਹੀ ਯਤਨਸ਼ੀਲ ਹੋਵਾਂਗੇ ਤਾਂ ਹੀ ਹੈ, ਕਿਉਂਕਿ ਵੈਸੇ ਤਾਂ ਮਹਾਰਾਜ ਮਿਹਰ ਕਰੇ ਜਿੰਨੀ ਦੇਰ ਇੱਕ ਸਿੱਖ ਵੀ ਚੜ੍ਹਦੀ ਕਲਾ 'ਚ ਹੈ, ਪੰਥ ਦੀ ਚੜ੍ਹਦੀ ਕਲਾ, ਕਿਉਂਕਿ ਗਿਣਤੀ ਦਾ ਕੋਈ ਉਹ ਨਹੀਂ ਹੈ।
ਚੜ੍ਹਦੀ ਕਲਾ। ਹਾਂਜੀ
ਪਰ ਜੇ ਆਪਾਂ ਇੱਕ ਸਰਸਰੀ ਤੌਰ 'ਤੇ ਬਹੁਤਾਂਤ ਗਿਣਤੀ ਵੱਲ ਦੇਖੀਏ, ਇਸ ਟਾਈਮ ਹਾਲਾਤ ਜਿਹੜੇ ਆ ਬੜੇ ਨਾਜ਼ੁਕ ਨੇ, ਚਿੰਤਾ ਦਾ ਵਿਸ਼ਾ ਬਣਿਆ ਹੋਇਆ।
ਨਾਜ਼ੁਕ
ਤੋ ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਮਿਲ ਕੇ ਉੱਦਮ ਉਪਰਾਲਾ ਕਰਨਾ ਚਾਹੀਦਾ। ਨਗਰ ਨਗਰ ਜਾ ਕੇ ਵੀ, ਜਿਵੇਂ ਗੁਰਮੁਖ ਪਿਆਰੇ ਵੀਰ ਮਲਕੀਤ ਸਿੰਘ ਜੀ ਹਰੀ, ਹਰਪ੍ਰੀਤ ਸਿੰਘ ਹਰੀ, ਸਾਰੇ ਗੁਰਮੁਖ ਪਿਆਰੇ ਵੀਰ ਜਾਂਦੇ ਹੈ, ਤਾਂ ਸਾਰੇ ਹੀ ਮੈਂ ਤਾਂ ਅਕਸਰ ਇਹਨਾਂ ਨਾਲ ਵੀ ਕਰਦਾ ਰਹਿੰਦਾ ਵੀ ਤੁਸੀਂ ਕਿੱਡੇ ਵੱਡੇ ਉਪਰਾਲੇ ਕਰ ਰਹੇ ਹੋ, ਜਿਹੜੇ ਕਿ ਵੱਡੇ ਵੱਡੇ ਸਥਾਨਾਂ 'ਤੇ ਰਹਿਣ ਵਾਲਿਆਂ ਤੋਂ ਨਹੀਂ ਹੋ ਰਹੇ।
ਜੀ ਜੀ ਜੀ
ਤਾਂ ਮਹਾਰਾਜ ਮਿਹਰ ਕਰੇ ਕਿ ਸਾਡੇ ਸਾਰਿਆਂ ਲਈ ਇਹ ਸਾਡੇ ਭਰਾ ਨੇ ਪ੍ਰੇਰਨਾ ਸਰੋਤ ਬਣਨ ਔਰ ਸਾਰੇ ਇਹਨਾਂ ਤੋਂ ਪ੍ਰੇਰਨਾ ਲੈ ਕੇ ਗੁਰਮਤਿ ਦੇ ਜਿਹੜੇ ਪ੍ਰਚਾਰ ਪ੍ਰਸਾਰ ਹੈ ਗੁਰਮਤਿ ਅਨੁਸਾਰ ਹੋਏ। ਮਹਾਰਾਜ ਸਾਹਿਬ ਮਿਹਰ ਕਰਨ, ਇਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਇਹੀ ਅਰਦਾਸ ਬੇਨਤੀ ਜੋਦੜੀ ਹੈ।
ਠੀਕ ਹੈ, ਠੀਕ ਹੈ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਠੀਕ ਹੈ ਜੀ, ਖਾਲਸਾ waheguru ਜੀ ਕੀ ਫਤਿਹ।